ਸਤਿ ਸ਼੍ਰੀ ਅਕਾਲ ਜੀ। ਮੈਂ ਲੈ ਕੇ ਆਇਆ ਤੁਹਾਡੇ ਲਈ ਇੱਕ ਬੜੀ ਹੀ ਵਧੀਆ ਵੀਡੀਓ। ਜੋ ਵੀਰ ਵਪਾਰ ਕਰਦੇ ਹਨ ਜਾਂ ਜਿੱਦਾਂ ਸਕੂਲ ਦੇ ਵਰਕ ਹੁੰਦੇ ਹਨ, ਸਕੂਲ ਵਾਲੇ ਬੱਚਿਆਂ ਦੇ ਪੈਰੈਂਟਸ ਨੂੰ ਜਾਂ ਕੋਈ ਮੈਸੇਜ ਲਗਾਉਣਾ ਚਾਹੁੰਦੇ ਨੇ, ਵੋਇਸ ਮੈਸੇਜ ਭੇਜਦੇ ਸੀ। ਇਸੇ ਤਰ੍ਹਾਂ ਹੀ ਆਪਾਂ WhatsApp 'ਤੇ ਇੱਕ ਵੀਡੀਓ ਮੈਸੇਜ ਵੀ ਭੇਜ ਸਕਦੇ ਹਾਂ। ਇੱਕ ਤਾਂ ਹੁੰਦਾ ਆਪਾਂ ਵੀਡੀਓ ਬਣਾ ਕੇ ਗੈਲਰੀ 'ਚੋਂ ਆਪਾਂ ਲੈ ਕੇ ਆਉਂਦੇ ਹਾਂ, ਉੱਦਾਂ ਨਹੀਂ, ਇਹ ਤੁਹਾਨੂੰ ਮੌਕੇ 'ਤੇ ਹੀ ਜਿਵੇਂ ਆਪਾਂ ਵੋਇਸ ਮੈਸੇਜ ਭੇਜਦੇ ਹਾਂ, ਵੀਡੀਓ ਮੈਸੇਜ ਤੁਸੀਂ ਭੇਜ ਸਕਦੇ ਹੋ। ਆਓ ਆਪਾਂ ਦੇਖਦੇ ਹਾਂ ਮੈਸੇਜ ਤੁਸੀਂ ਕਿਵੇਂ ਸੈਂਡ ਕਰ ਸਕਦੇ ਹੋ। ਹਾਂਜੀ, ਤੁਸੀਂ ਆਪਣੇ WhatsApp 'ਤੇ ਜਾਣਾ ਹੈ ਤਾਂ ਤੁਸੀਂ ਜਿਵੇਂ ਹੁਣ ਪਹਿਲਾਂ ਕਿਸੇ ਨੂੰ ਮੈਸੇਜ ਭੇਜਣਾ ਚਾਹੁੰਦੇ ਹੋ ਤਾਂ ਇਸ 'ਤੇ ਦੇਖੋ, ਤੁਸੀਂ ਇਕੱਲਾ ਵੋਇਸ ਮੈਸੇਜ ਭੇਜ ਸਕਦੇ ਹੋ, ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਆ ਰਹੀ। ਤਾਂ ਤੁਸੀਂ ਬੈਕ ਜਾਣਾ ਹੈ, ਸੈਟਿੰਗ 'ਤੇ ਤਿੰਨ ਬਿੰਦੀਆਂ 'ਤੇ ਜਾ ਕੇ ਸੈਟਿੰਗ 'ਚ ਚਲੇ ਜਾਣਾ ਹੈ ਅਤੇ ਚੈਟ 'ਚ ਚਲੇ ਜਾਣਾ ਹੈ। ਇੱਥੇ ਤੁਹਾਡੇ ਕੋਲ ਆ ਰਿਹਾ ਇੰਸਟੈਂਟ ਵੀਡੀਓ ਮੈਸੇਜ, ਤੁਸੀਂ ਇਸ ਨੂੰ ਗਰੀਨ ਕਰ ਦੇਣਾ ਹੈ ਅਤੇ ਬੈਕ ਆ ਜਾਣਾ ਹੈ। ਅਤੇ ਜਿਵੇਂ ਹੀ ਤੁਸੀਂ ਮੈਸੇਜ ਵੋਇਸ ਮੈਸੇਜ ਕਰਦੇ ਸੀ, ਇਸ 'ਤੇ ਟੈਪ ਕਰੋਗੇ, ਦੇਖੋ ਹੁਣ ਤੁਹਾਡੇ ਕੋਲ ਵੀਡੀਓ ਦਾ ਮੈਸੇਜ ਆਉਣ ਲੱਗ ਗਿਆ। ਪਹਿਲਾਂ ਇਹ ਨਹੀਂ ਆ ਰਹੀ ਸੀ ਆਪਸ਼ਨ ਤੁਹਾਡੇ ਕੋਲ। ਅਤੇ ਤੁਸੀਂ ਇਸ ਨੂੰ ਕਿਵੇਂ ਭੇਜ ਸਕਦੇ ਹੋ? ਤੁਸੀਂ ਇਸ 'ਤੇ ਵੋਇਸ ਮੈਸੇਜ ਵਾਂਗੂ ਕਲਿੱਕ ਕਰਕੇ ਐਵੇਂ ਲੌਕ ਕਰ ਸਕਦੇ ਹੋ, ਤਾਂ ਤੁਹਾਡਾ ਹੱਥ ਫਰੀ ਹੋ ਜਾਵੇਗਾ ਅਤੇ ਤੁਸੀਂ ਇਸ ਨੂੰ ਐਵੇਂ ਸੈਂਡ ਕਰ ਸਕਦੇ ਹੋ। ਅਤੇ ਇਹ ਵੋਇਸ ਮੈਸੇਜ ਤੁਹਾਡਾ, ਤੁਸੀਂ ਇੱਦਾਂ ਕਿਸੇ ਨੂੰ ਵੀਡੀਓ ਮੈਸੇਜ ਹੈ ਉਹ ਭੇਜ ਸਕਦੇ ਹੋ। ਜੇ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰਕੇ ਜਾਇਓ।